PEG ਲਾਉਣ ਤੋਂ ਪਹਿਲਾਂ ਕਿਉਂ ਮਾਰਦੇ ਨੇ ਧਰਤੀ ਨੂੰ ਛਿੱਟੇ? ਕੀ ਅਜਿਹਾ ਨਾ ਕਰਨਾ ਪੈ ਸਕਦਾ ਹੈ ਸ਼ਰਾਬੀਆਂ ਤੇ ਭਾਰੀ? ਕੀ ਤੁਸੀਂ ਵੀ ਦੇਖਿਆ ਕਿਸੇ ਨੂੰ ਅਜਿਹਾ ਕਰਦੇ? ਸ਼ਰਾਬ ਪੀਣਾ ਜਾਂ ਸ਼ਰਾਬੀ, ਜਿਹੜੇ ਲੋਕ ਸ਼ਰਾਬ ਪੀਂਦੇ ਨੇ ਉਹਨਾਂ ਨੂੰ ਸ਼ਰਾਬੀ ਕਹਿੰਦੇ ਨੇ। ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਕੁਝ ਲੋਕ ਸ਼ਰਾਬ ਪੀਂਦੇ ਨੇ, ਇਕੱਠੇ ਬਹਿ ਕੇ ਗਰੁੱਪ ਦੇ ਵਿੱਚ ਵੀ ਹੁੰਦੇ ਨੇ, ਤਾਂ ਛਿੱਟਾ ਮਾਰਿਆ ਜਾਂਦਾ, ਉਸ ਗਲਾਸ ਦੇ ਵਿੱਚੋਂ ਲੈ ਕੇ ਧਰਤੀ ਨੂੰ ਛਿੱਟਾ ਮਾਰਿਆ ਜਾਂਦਾ। ਤਾਂ ਇਸ ਦੇ ਪਿੱਛੇ ਦਾ ਕਾਰਨ ਕਈ ਵਾਰ ਪੁੱਛਦੇ ਹਾਂ ਤਾਂ ਕੁਝ ਲੋਕ, ਜੋ ਮੈਂ ਹਲੇ ਤੱਕ ਸੁਣਿਆ, ਉਹ ਕਹਿੰਦੇ ਨੇ ਕਿ ਪਤਾ ਨਹੀਂ ਸਾਨੂੰ, ਪਰ ਛਿੱਟਾ ਮਾਰਦੇ ਆ। ਬੜੇ ਸਮੇਂ ਤੋਂ ਅਸੀਂ ਵੀ ਇਹੀ ਦੇਖਿਆ, ਸਾਨੂੰ ਵੀ ਇਹੀ ਦੱਸਿਆ ਗਿਆ, ਤਾਂ ਅਸੀਂ ਇਸੇ ਤਰੀਕੇ ਦੇ ਨਾਲ ਕਰਦੇ ਹਾਂ। ਕੁਝ ਲੋਕ ਕਹਿੰਦੇ ਨੇ ਕਿ ਦੇਖ ਦੇਖ ਕੇ ਕਰਨਾ ਸ਼ੁਰੂ ਕੀਤਾ ਤਾਂ ਆਦਤ ਬਣ ਗਈ। ਪਰ ਆਖਰ ਇਸ ਦੇ ਪਿੱਛੇ ਵਜ੍ਹਾ ਕੀ ਹੈ ਕਿ ਧਰਤੀ ਨੂੰ ਸ਼ਰਾਬ ਦਾ ਛਿੱਟਾ ਕਿਉਂ ਮਾਰਿਆ ਜਾਂਦਾ ਹੈ? ਜੇਕਰ ਅਜਿਹਾ ਨਹੀਂ ਕਰੋਗੇ ਤਾਂ ਕੁਝ ਮਾੜਾ ਹੋ ਸਕਦਾ ਹੈ ਜਾਂ ਸ਼ਰਾਬ ਤੁਹਾਡੇ ਲਈ ਮਾੜੀ ਹੋ ਸਕਦੀ ਹੈ ਜੇਕਰ ਤੁਸੀਂ ਧਰਤੀ ਨੂੰ ਛਿੱਟਾ ਨਹੀਂ ਮਾਰੋਗੇ। ਬਹੁਤ ਸਾਰੀਆਂ ਗੱਲਾਂ ਨੇ ਇਸ ਦੇ ਪਿੱਛੇ, ਬਹੁਤ ਸਾਰੀਆਂ ਕਹਾਣੀਆਂ ਨੇ, ਪਰ ਇਸ ਦੀ ਅਸਲ ਵਜ੍ਹਾ ਕੀ ਹੈ ਕਿ ਕਿਉਂ ਧਰਤੀ ਨੂੰ ਛਿੱਟਾ ਮਾਰਿਆ ਜਾਂਦਾ PEG ਲਾਉਣ ਤੋਂ ਪਹਿਲਾਂ ਸ਼ਰਾਬੀਆਂ ਦੇ ਵੱਲੋਂ? ਸੋ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਅਕਸਰ ਲੋਕ ਦਾਰੂ ਪੀਣ ਤੋਂ ਪਹਿਲਾਂ ਜੋ ਗਲਾਸ 'ਚ ਉਂਗਲੀ ਡਬੋ ਕੇ ਤਿੰਨ ਚਾਰ ਤੁਪਕੇ ਧਰਤੀ ਤੇ ਸੁੱਟਦੇ ਨੇ, ਉਸ ਦਾ ਕੋਈ ਵਿਗਿਆਨਿਕ ਕਾਰਨ ਹੈ ਜਾਂ ਬਸ ਦੇਖਾ ਦੇਖੀ ਇਸ ਤਰੀਕੇ ਦਾ ਹਰ ਵਿਹਾਰ ਕੀਤਾ ਜਾਂਦਾ ਹੈ? ਇਸ ਕਿਰਿਆ ਨੂੰ ਸ਼ਰਾਬੀ ਭਰਾ ਸੰਸਕਾਰ ਦੱਸਦੇ ਨੇ। ਕੁਝ ਸਿਆਣਿਆਂ ਦਾ ਕਹਿਣਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਅੰਗਰੇਜ਼ੀ ਦਾਰੂ ਨਹੀਂ ਹੁੰਦੀ ਸੀ, ਲੋਕ ਦੇਸੀ ਦਾਰੂ ਘਰ ਦੀ ਕੱਢੀ ਰੂੜੀ ਮਾਰਕਾ ਪੀਂਦੇ ਸੀ। ਦਾਰੂ ਦੀ ਕਪੈਸਿਟੀ ਚੈੱਕ ਕਰਨ ਦੇ ਲਈ ਧਰਤੀ ਵੱਲ ਦੋ ਤੁਪਕੇ ਸੁੱਟ ਕੇ ਚੈੱਕ ਕਰਦੇ ਸੀ ਕਿ ਜੇਕਰ ਮਿੱਟੀ ਤੇ ਬੁਲਬੁਲੇ ਬਣਨ ਲੱਗਦੇ ਨੇ ਤਾਂ ਦਾਰੂ ਤੇਜ਼ ਹੈ, ਜੇਕਰ ਬੁਲਬੁਲੇ ਘੱਟ ਬਣਨ ਤਾਂ ਦਾਰੂ ਤੇਜ਼ ਨਹੀਂ ਹੈ। ਇੱਕ ਕਿਸਮ ਦੇ ਪੇਂਡੂ ਲੋਕਾਂ ਦੀ ਦਾਰੂ ਚੈੱਕ ਕਰਨ ਦੀ ਲੈਬ ਯਾਨੀ ਲੈਬੋਰੇਟਰੀ ਹੈ ਇਹ ਤਰੀਕਾ। ਕੋਈ ਸੰਸਕਾਰ ਵਾਲੀ ਗੱਲ ਨਹੀਂ ਹੈ, ਹਰ ਇੱਕ ਪੁਰਾਣੀ ਗੱਲ ਦਾ ਕੋਈ ਨਾ ਕੋਈ ਮਤਲਬ ਹੁੰਦਾ, ਅਸੀਂ ਜਾਣੇ ਬਗੈਰ ਇਸ ਨੂੰ ਕਰਨ ਲੱਗ ਜਾਂਦੇ ਹਾਂ। ਇਸ ਕਿਰਿਆ ਦਾ ਇੱਕ ਹੋਰ ਮਤਲਬ ਡਾਕਟਰ ਰਣਜੀਤ ਸਿੰਘ ਪੰਨੂ ਨਾਮ ਤੋਂ INSTAGRAM page ਚਲਾਉਂਦੇ ਸੱਜਣ ਨੇ ਦੱਸਿਆ। ਉਹਨਾਂ ਦਾ ਕਹਿਣਾ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਜਦੋਂ ਰਾਜੇ ਮਹਾਰਾਜੇ ਕਿਸੇ ਦੇ ਘਰ ਖਾਣ ਪੀਣ ਭੋਜਨ ਕਰਨ ਜਾਂਦੇ ਸੀ ਤਾਂ ਇਹ ਖਤਰਾ ਬਣਿਆ ਰਹਿੰਦਾ ਸੀ ਕਿ ਕੋਈ ਜ਼ਹਿਰ ਜਾਂ ਹੋਰ ਚੀਜ਼ ਮਿਲਾ ਕੇ ਉਹਨਾਂ ਨੂੰ ਪਿਲਾ ਨਾ ਦੇਵੇ। ਰਾਜੇ ਮਹਾਰਾਜੇ ਆਪਣੀਆਂ ਸਾਰੀਆਂ ਉਂਗਲਾਂ ਦੇ ਵਿੱਚ ਮੁੰਦਰੀਆਂ ਪਾ ਕੇ ਰੱਖਦੇ ਸਨ, ਜਿਸ 'ਚ ਵੰਨ ਸਵੰਨੇ ਧਾਤ ਤੇ ਪਦਾਰਥ ਹੁੰਦੇ ਸਨ, ਜਿਵੇਂ ਕਿ ਸੋਨਾ, ਚਾਂਦੀ, ਨੀਲਮ ਤੇ ਹੋਰ ਵੀ ਬਥੇਰਾ ਕੁਝ। ਉਹ ਸ਼ਰਾਬ ਦੇ ਵਿੱਚ ਉਂਗਲ ਡੁਬੋ ਕੇ ਆਪਣੀਆਂ ਉਂਗਲਾਂ 'ਚ ਪਾਏ ਰਤਨਾਂ ਤੇ ਇੱਕ ਦੋ ਤੁਪਕਾ ਸ਼ਰਾਬ ਦਾ ਲਗਾ ਲੈਂਦੇ ਸਨ ਅਤੇ ਦੇਖਦੇ ਸਨ ਕਿ ਕੋਈ ਰਸਾਇਣਿਕ ਪ੍ਰਤੀਕਿਰਿਆ ਤਾਂ ਨਹੀਂ ਹੋ ਰਹੀ। ਤਾਂ ਡਾਕਟਰ ਪੰਨੂ ਦਾ ਕਹਿਣਾ ਹੈ ਕਿ ਇਸ ਕਿਰਿਆ ਦਾ ਅਸਲ ਕਾਰਨ ਇਹੀ ਸੀ। ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਫਿਲਹਾਲ ਜਿਸ ਤਰੀਕੇ ਦੇ ਨਾਲ ਅਸੀਂ ਅਕਸਰ ਦੇਖਦੇ ਹਾਂ ਕਿ ਪਾਰਟੀਆਂ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂ ਜਿੱਥੇ ਇਕੱਠੇ ਬਹਿ ਕੇ ਲੋਕ ਸ਼ਰਾਬ ਪੀਂਦੇ ਹੁੰਦੇ ਨੇ, ਤਾਂ ਸਭ ਤੋਂ ਪਹਿਲੇ PEG ਦੇ ਵਿੱਚੋਂ ਇੱਕ ਉਂਗਲੀ ਪਾਈ ਜਾਂਦੀ ਹੈ ਗਲਾਸ ਦੇ ਵਿੱਚ ਤਾਂ ਤੁਪਕੇ ਤਿੰਨ ਚਾਰ ਧਰਤੀ ਨੂੰ ਪਾਏ ਜਾਂਦੇ ਨੇ। ਕੁਝ ਲੋਕ ਬੜੀਆਂ ਫਨੀ ਗੱਲਾਂ ਕਰਦੇ ਨੇ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਧਰਤੀ ਨੂੰ ਚੜਾ ਰਹੇ ਹਾਂ ਕਿ ਸਾਡੀ ਸ਼ਰਾਬ ਮਾੜੀ ਨਾ ਹੋਵੇ, ਕਿ ਸਾਡੇ ਨਾਲ ਮਾੜਾ ਨਾ ਹੋਵੇ। ਬੜੀਆਂ ਅਜਿਹੀਆਂ ਗੱਲਾਂ ਸੁਣੀਆਂ ਨੇ, ਪਰ ਇਸ ਦੇ ਪਿੱਛੇ ਦਾ ਜੋ ਅਸਲ ਕਾਰਨ ਹੈ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ। ਤਾਂ ਜੇਕਰ ਤੁਸੀਂ ਵੀ ਅਜਿਹੇ ਕੁਝ ਕਿੱਸੇ ਸੁਣੇ ਨੇ, ਅਜਿਹੇ ਕਰਨ ਦੇ ਪਿੱਛੇ ਜੇਕਰ ਤੁਸੀਂ ਵੀ ਕੋਈ ਹੋਰ ਕਾਰਨ ਸੁਣਿਆ, ਹੋਰ ਕਹਾਣੀ ਸੁਣੀ ਹੈ, ਤਾਂ ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਸਾਨੂੰ ਦੇ ਸਕਦੇ ਹੋ।